ਮੈਂ ਕੱਲ੍ਹ ਹੀ ਇੰਟਰਵਿਊ ਦੇਖ ਰਿਹਾ ਸੀ ਸੀਚੇਵਾਲ ਸਾਹਿਬ ਦੀ, ਇੱਥੇ ਆਏ ਹੋਏ ਆ, ਪਦਮ ਸ਼੍ਰੀ ਵੀ ਮਿਲ ਗਿਆ, ਰਾਜ ਸਭਾ ਦੇ ਮੈਂਬਰ ਵੀ ਬਣ ਗਏ, ਤੇ ਉਧਰ ਸੱਤ ਕਤਲ ਦੇ ਕੇਸ ਵੀ ਉਹਨਾਂ ਦੇ ਨਾਂ ਤੇ ਬੋਲਦੇ ਆ।
ਹੂੰ।
ਇਹ ਬਾਬੇ ਆ ਸਾਡੇ, ਜਿਨ੍ਹਾਂ ਨੂੰ ਅਸੀਂ ਬੜੇ ਪਹੁੰਚੇ ਹੋਏ, ਬੜਾ ਕੰਮ ਕੀਤਾ, ਬੜੀ ਸਫਾਈ ਕੀਤੀ, ਬਹੁਤ ਕੁਛ ਕਰਤਾ ਜੀ। ਉਹ ਭਾਈ ਉੱਥੋਂ ਦੇ ਇਲਾਕਿਆਂ ਨੂੰ ਪੁੱਛ ਕੇ ਦੇਖੋ ਕਿੰਨੇ ਬਾਬੇ ਆ ਕਿ ਬਦਮਾਸ਼ ਆ। ਆਪਾਂ ਆਸਾ ਕੀ ਵਾਰ ਦੀ ਕਥਾ ਸ਼ੁਰੂ ਕੀਤੀ ਆ ਤੇ ਉਹਦੇ ਵਿੱਚ ਆਪਾਂ ਪਿਛਲੇ ਹਫਤੇ ਹੀ ਪੜ੍ਹਿਆ ਸੀ, ਬਹੁ ਭੇਖ ਕੀਆ ਦੇਹੀ ਦੁੱਖ ਦੀਆ।
ਹੂੰ। ਦੇਹੀ ਦੁੱਖ ਦੀ।
ਵੀ ਮੈਂ ਭੇਖ ਕਰਕੇ ਕੀ ਵੱਧ ਤੋਂ ਵੱਧ ਕਰ ਲਏਗਾ, ਕਹਿੰਦੇ ਆਪਣੇ ਸਰੀਰ ਨੂੰ ਕਸ਼ਟ ਦੇ ਰਿਹਾ। ਬਹੁਤ ਭੇਖ, ਹੁਣ ਠੰਡ ਦੇ ਵਿੱਚ ਵੀ ਕੱਛਾ ਕਛਹਿਰਾ ਹੀ ਪਾਉਣਾ ਆ ਤੇ ਪੰਜਾ ਲੱਤਾਂ ਨਹੀਂ ਢੱਕਣੀਆਂ। ਇੱਦਾਂ ਹੀ ਆ ਨਾ ਟਕਸਾਲ ਵਾਲੇ,
ਇੱਦਾਂ ਇੱਦਾਂ।
ਵੀ ਲੱਤਾਂ ਨਹੀਂ ਢੱਕਣੀਆਂ। ਤੇ ਇਹ ਜਿਹੜੇ ਨਿਰਮਲੇ ਸਾਧ ਆ, ਇਹਨਾਂ ਨੇ ਇਕੱਲੀ ਇੱਕ ਕੱਪੜਾ ਹੀ ਕੱਪੜਾ ਹੀ ਬੰਨ੍ਹਣਾ ਆ ਸਾਰੇ ਪਾਸੇ, ਹੋਰ ਕੁਛ ਨਹੀਂ। ਇਹ ਹੁਣ ਅਸੀਂ ਸਿੱਖ ਕੌਮ ਦੇ ਬਾਬੇ ਬਣਾ ਲਏ ਆ, ਸੀਚੇਵਾਲ ਵਰਗੇ, ਇੱਕ ਉਹ ਜਿਹੜਾ ਲੋਪੋਂ ਵਾਲਾ ਆ, ਇਹ ਸਿੱਖ ਕੌਮ ਦੇ ਅਸੀਂ ਸਮਝਦੇ ਆ। ਸਿੱਖ ਕੌਮ ਨਾਲ ਤਾਂ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ, ਇਹ ਨਿਰਮਲੇ ਆ ਸਾਧ। ਭਗਵੇਂ ਕੱਪੜੇ ਪਾਉਂਦੇ ਆ, ਕਿਰਪਾਨ ਪਾਉਂਦੇ ਨਹੀਂਗੇ, ਪੰਜ ਕਕਾਰਾਂ ਤੋਂ ਇਹ ਬਾਗੀ ਆ, ਕਛਹਿਰਾ ਤੱਕ ਨਹੀਂ ਪਾਉਂਦੇ, ਇਹ ਬਸ ਇੱਕ ਕੱਪੜਾ ਜਿਹਾ ਲਪੇਟ ਕੇ ਤੁਰੇ ਫਿਰਦੇ ਆ। ਤੇ ਅਸੀਂ ਕਹਿੰਦੇ ਸਿੱਖ ਕੌਮ ਦੇ ਮਹਾਂਪੁਰਸ਼ ਆ। ਉਹ ਸਿੱਖ ਕੌਮ ਨੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁੰਡੇ ਨੂੰ ਨਹੀਂ ਮੰਨਿਆ ਮਹਾਂਪੁਰਸ਼, ਬਾਬਾ ਨਹੀਂ ਮੰਨਿਆ, ਉਹਨੂੰ ਵੀ ਪਰੇ ਕਰਤਾ, ਬਾਣੀ ਪੜ੍ਹ ਲਓ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋ ਕੰਨ ਮਰਹੱਟੀਏ। ਉਹ ਵੀ ਪਿੱਠ ਕਰਕੇ ਬਹਿ ਗਏ ਸੀ ਗੁਰੂ ਨਾਨਕ ਪਾਤਸ਼ਾਹ ਤੋਂ। ਸੋ ਬਹੁਤ ਬਹੁਤ ਭੇਖ ਕੀਆ ਦੇਹੀ ਦੁੱਖ ਦੀਆ, ਸੋਵੇ ਜੀਆ ਆਪਣਾ ਕੀਆ।
ਜੀ।
ਜੇ ਬਾਣੀ ਤੁਹਾਨੂੰ ਕਹਿ ਰਹੀ ਆ ਵੀ ਭੇਖ ਕਰਨ ਦੇ ਨਾਲ ਤੁਸੀਂ ਸਿਰਫ ਆਪਣੇ ਸਰੀਰ ਨੂੰ ਕਸ਼ਟ ਦੇ ਸਕਦੇ, ਹੋਰ ਇਹਦਾ ਕੱਖ ਨਹੀਂ ਮਿਲਣਾ ਤੁਹਾਨੂੰ। ਹੋਰ ਲੈ ਲਓ ਸੁਖਮਨੀ ਸਾਹਿਬ, ਸੁਖਮਨੀ ਸਾਹਿਬ ਨੂੰ ਬਹੁਤ ਵਰਤਦੇ ਆ ਇਹ ਬਾਬੇ, ਇੰਨਾ ਜ਼ਿਆਦਾ ਵਰਤਦੇ ਆ ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ ਨੂੰ ਵੀ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਵੀ ਇਹ ਕਹਿੰਦੇ ਹੋਰ ਕੋਈ ਬਾਣੀ ਉਹ ਨਾ ਪੜ੍ਹੋ, ਖਾਸ ਕਰਕੇ ਨਾਨਕਸਰੀ ਹੈ। ਨਾਨਕਸਰ ਦੇ ਵਿੱਚ ਸਿਰਫ ਸੁਖਮਨੀ ਸਾਹਿਬ ਹੀ ਬਾਰ-ਬਾਰ ਪੜ੍ਹਿਆ ਜਾਂਦਾ ਆ। ਉਹਨਾਂ ਨੇ ਪੂਰਾ ਇੱਕ ਗ੍ਰੰਥ ਬਣਾ ਦਿੱਤਾ ਸੁਖਮਨੀ ਸਾਹਿਬ ਦਾ ਹੀ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਣਾ ਕੇ ਰੱਖਿਆ ਹੋਇਆ। ਸਿਰਫ ਮੈਂ ਨਹੀਂ ਕਹਿੰਦਾ ਸੁਖਮਨੀ ਸਾਹਿਬ, ਸੁਖਮਨੀ ਸਾਹਿਬ 'ਚ ਬਹੁਤ ਸਿਧਾਂਤ ਹੈ, ਜਿਹੜੀ ਮੈਂ ਐਗਜ਼ਾਮਪਲ ਦੇਣ ਲੱਗਾ ਮੈਂ ਸੁਖਮਨੀ 'ਚੋਂ ਹੀ ਦੇਣ ਲੱਗਾ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਹੀਂ ਕਛ ਕਰੇ ਛਪਾਇਆ। ਇਹ ਲੁਕਾਉਣ ਵਾਸਤੇ ਸਾਰਾ ਕੁਝ ਕਰਦੇ ਆ ਵੀ ਬਾਹਰੋਂ ਭੇਖ ਕਰ ਲਈਏ ਤੇ ਸਾਡੇ ਕਰਮ ਜਿਹੜੇ ਆ, ਜਿਹੜੀ ਮੈਂ ਹੁਣੇ ਐਗਜ਼ਾਮਪਲ ਦਿੱਤੀ ਆ, ਉਹ ਲੁਕ ਜਾਣੇ ਆ। ਬਾਹਰ ਭੇਖ ਅੰਤਰ ਮਲ ਮਾਇਆ, ਅੰਦਰ ਗੰਦ ਇਕੱਠਾ ਕੀਤਾ ਪਿਆ ਆ। ਛਪਸ ਨਹੀਂ ਕੁਛ ਕਰੇ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਣ। ਬਾਹਰੋਂ ਕਹਿੰਦੇ ਅਸੀਂ ਬਹੁਤ ਗਿਆਨੀ ਆ, ਅਸੀਂ ਇਸ਼ਨਾਨ ਵੀ ਕਰਦੇ ਆ, ਉੱਥੇ ਵੀ ਜਾਂਦੇ ਆ, ਫਲਾਣੇ ਤੀਰਥਾਂ ਤੇ ਵੀ ਜਾਂਦੇ ਆ, ਧਿਆਨ ਵੀ ਲਾਉਂਦੇ ਆ, ਤੇ ਅੰਤਰ ਵਿਆਪੇ ਲੋਭ ਸੁਆਣ, ਅੰਦਰ ਕੁੱਤਾ ਬੈਠਾ ਲੋਭੀ ਜਿਹੜਾ ਅੰਦਰੋਂ ਤੰਗ ਕਰ ਰਿਹਾ ਆ।
ਹੋਰ ਲੈ ਲਓ ਸੂਈ ਰਾਗ ਚੋਂ, ਬਾਹਰ ਭੇਖ ਬਹੁਤ ਚਤੁਰਾਈ ਮਨੂਆ ਦੇਹ ਦਿਸ ਧਾਵੇ।
ਹੂੰ।
ਜਿਹੜਾ ਮਨ ਆ ਉਹ ਦਸਾਂ ਪਾਸਿਆਂ ਭੱਜਿਆ ਫਿਰਦਾ ਆ ਤੇ ਬਾਹਰ ਭੇਖ ਕਰਕੇ ਚਤੁਰਾਈ ਕਰ ਰਹੇ ਆ। ਜਿਹੜਾ ਤੁਸੀਂ ਸ਼ੁਰੂ ਚ ਕੋਟ ਕੀਤਾ ਸੀ ਨਾ, ਛੋਡੋ ਬੇਸ ਭੇਖ ਚਤੁਰਾਈ, ਚਤੁਰਾਈ ਨੂੰ ਬੇਸ ਤੇ ਭੇਖ ਨਾਲ ਕਿਉਂ ਜੋੜਿਆ ਗਿਆ ਆ ਹਰ ਥਾਂ ਤੇ? ਇੱਥੇ ਵੀ ਬਾਹਰ ਭੇਖ ਬਹੁਤ ਚਤੁਰਾਈ, ਇਹ ਚਤੁਰਾਈ ਆ ਭੇਖ ਨੂੰ ਧਾਰਨ ਕਰਨਾ। ਬਾਬ ਗੁਰੂ ਸਾਹਿਬ ਕਹਿ ਰਹੇ ਆ ਵੀ ਜਿਹੜਾ ਤੁਸੀਂ ਭੇਖ ਧਾਰਨ ਕਰਕੇ ਚਤੁਰਾਈ ਕਰ ਰਹੇ ਆ ਨਾ, ਤੇ ਮਨੂਆ ਦਹਿ ਦਿਸ ਧਾਵੇ, ਮਨ ਤੁਹਾਡਾ ਦਸਾਂ ਪਾਸੇ ਭੱਜਾ ਫਿਰਦਾ ਆ। ਹਉਮੈ ਵਿਆਪਿਆ ਸ਼ਬਦ ਨਾ ਚੀਨੇ, ਫਿਰ ਫਿਰ ਜੂਨੀ ਆਵੇ। ਹਉਮੈ ਚੋਂ ਰੱਜਿਆ ਹੋਇਆ ਤੂੰ ਸ਼ਬਦ ਨੂੰ ਵਿਚਾਰ ਕਰਦਾ ਨਹੀਂ, ਸ਼ਬਦ ਨੂੰ ਕਦੀ ਅੰਦਰ ਨਹੀਂ ਧਾਰਨ ਕੀਤਾ, ਜਿਹਦੇ ਕਰਕੇ ਰੋਜ਼ ਮਰ ਰਿਹਾ, ਹਰ ਰੋਜ਼ ਜਨਮਾਂ ਮਰਨਾਂ 'ਚ ਪੈ ਰਿਹਾ, ਹਰ ਰੋਜ਼ ਜੂਨਾਂ ਭੋਗ ਰਿਹਾ ਆ।